ਬੈਂਕ ਦੇ ਵਿੱਚ ਕਰਮਚਾਰੀ ਹੱਥੋਂ ਪਾਈ ਹੋ ਗਏ ਨੇ ਤੇ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿੱਥੇ ਬੈਂਕ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੋ ਜਾਂਦੀਆਂ ਨੇ। ਬੈਂਕ ਦੇ ਵਿੱਚ ਸੀਨੀਅਰ ਨੇ ਜੂਨੀਅਰ ਬੈਂਕ ਮੁਲਾਜ਼ਮ ਦਾ ਕੁਟਾਪਾ ਚਾੜ ਦਿੱਤਾ ਹੈ ਤੇ ਕੋਲ ਬੈਠੀ ਮੈਡਮ ਤੱਕ ਨੂੰ ਭਾਜੜਾਂ ਪੈ ਗਈਆਂ ਨੇ। ਤਸਵੀਰਾਂ ਵੇਖੋ ਕਿ ਕਿਵੇਂ ਇਹ ਦੋਵੇਂ ਸ਼ਖਸ ਆਪਸ ਦੇ ਵਿੱਚ ਲੜਦੇ ਭਿੜਦੇ ਨਜ਼ਰ ਆ ਰਹੇ ਨੇ ਤੇ ਤਸਵੀਰਾਂ ਬੈਂਕ ਦੇ ਵਿੱਚ ਲੱਗੇ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਦਰਅਸਲ ਸੀਨੀਅਰ ਤੇ ਜੂਨੀਅਰ ਮੁਲਾਜ਼ਮ ਦੇ ਵਿੱਚ ਬੈਂਕ 'ਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋਇਆ ਤੇ ਵੇਖੋ ਕਿਵੇਂ ਖੂਨੀ ਝੜਪ ਦੇ ਵਿੱਚ ਇਹ ਤਕਰਾਰ ਬਦਲ ਗਈ ਹੈ, ਜੰਮ ਕੇ ਉਸ ਸ਼ਖਸ ਦਾ ਕੁਟਾਪਾ ਚਾੜ ਦਿੱਤਾ ਗਿਆ।
ਮਸਲਾ ਐਕਚੁਅਲੀ ਇਹ ਸੀ ਜੀ, ਮੈਂ ਪਾ ਚੁੱਕਿਆ ਰਜਾਇਨ ਜੀ ਪਰਸੋਂ ਚੌਥੇ ਦਾ ਜੀ, ਕਿਉਂਕਿ ਇਹ ਬੰਦੇ ਦਾ ਮਿਸਬਿਹੇਵ ਇੰਨਾ ਜ਼ਿਆਦਾ ਆ। ਮੇਰੇ ਤੋਂ ਇਲਾਵਾ ਦੋ ਬੰਦੇ ਹੋਰ ਸੀ ਜਿਹੜੇ ਕਿ ਇਸੇ ਕਰਕੇ ਉੱਥੋਂ ਛੱਡ ਕੇ ਚਲੇ ਗਏ। ਉਹਨਾਂ ਨੇ ਨੋਟਿਸ ਸਰਵ ਨਹੀਂ ਕੀਤਾ, ਉਹ ਘਰੇ ਬੈਠੇ ਨੇ। ਉਹ ਐਸਐਮ ਨੇ ਜੀ ਅਮਰੀਕ ਸਿੰਘ, ਠੀਕ ਹੈ ਜੀ, ਮੇਰੇ ਰਿਪੋਰਟਿੰਗ ਮੈਨੇਜਰ ਨੇ। ਮੈਨੂੰ ਰਾਤ ਸਾਢੇ ਛੇ ਵਜੇ ਫੋਨ ਕਰ ਰਹੇ ਨੇ ਵੀ ਤੂੰ ਘਰੋਂ ਵਾਪਸ ਆ, ਕਿਸੇ ਕਸਟਮਰ ਦੇ ਨਾਲ ਜਾ, ਉਹਦੇ ਘਰੋਂ ਜਾ ਕੇ ਸਾਈਨ ਕਰਾ ਕੇ ਲੈ ਕੇ ਆ ਉਹਦੀ ਜਨਾਨੀ ਦੇ। ਕੀ ਬੈਂਕ ਅਲਾਉ ਕਰਦੀ ਹੈ ਵੀ ਰਾਤ ਨੂੰ ਸਾਢੇ ਸੱਤ ਵਜੇ ਕਿਸੇ ਘਰੇ ਜਾਣਾ ਜੀ? ਮੈਂ ਉਹਨਾਂ ਕਿਹਾ ਮਾਸਟਰ ਮੈਂ ਨਹੀਂ ਆ ਸਕਦਾ, ਐਕਚੁਅਲੀ ਮੈਂ ਵਹਾਂ ਬਿਮਾਰ ਆ ਜੀ, ਮੈਂ ਨਹੀਂ ਆ ਸਕਦਾ ਨਾ ਵਾਪਸ ਸਾਢੇ ਸੱਤ ਵਜੇ।
ਤੁਸੀਂ ਰਿਜ਼ਾਈਨ ਵੀ ਪਾਇਆ ਹੋਇਆ?
ਮੈਂ ਰਿਜ਼ਾਈਨ ਪਾਇਆ ਹੋਇਆ ਜੀ। ਤੇ ਅੱਜ ਸਵੇਰੇ ਆਪਣੇ ਮੈਡਮ ਨੇ ਸਨਾਜ ਜੀ, ਉਹਨਾਂ ਨੂੰ ਕਹਿੰਦੇ ਗੱਲ ਕਰਾਓ। ਮੈਂ ਅਸੀਂ ਨੌ ਵੱਜ ਕੇ ਇੱਕ ਮਿੰਟ ਤੇ ਐਂਟਰੀ ਕਰੀ ਹੈ ਜੀ, ਮੈਡਮ ਆਏ ਨੇ ਜੀ, ਫੋਟੋ ਲੋਕੇਸ਼ਨ ਪਾਈ ਹੈ ਜੀ। ਉਹਨਾਂ ਨੂੰ ਕਹਿੰਦੇ ਕਹਿੰਦੇ ਗੱਲ ਕਰਾ, ਉਹਨਾਂ ਨੇ ਫੋਨ ਆਨ ਕੀਤਾ ਜੀ ਤੇ ਸਾਨੂੰ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ ਫੋਨ ਦੇ ਵਿੱਚ ਮੈਡਮ ਦੇ ਸਾਹਮਣੇ ਜੀ। ਫਿਰ ਉਸ ਤੋਂ ਉਸ ਤੋਂ ਬਾਅਦ ਮੈਂ ਐਚ ਆਰ ਮੈਡਮ ਨੂੰ ਮੇਲ ਪਾਈ ਹੈ ਜੀ, ਠੀਕ ਹੈ ਜੀ, ਮੇਲ ਪਾਈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਉਸ ਤੋਂ ਬਾਅਦ ਵਿੱਚ ਮੈਨੂੰ ਇਹ ਕਹਿੰਦੇ ਤੇ ਮੇਲ ਕਿਉਂ ਪਾਈ ਹੈ ਮੇਰੇ ਵਿਰੁੱਧ?
ਕੱਲ ਤਿੰਨ ਵਜੇ ਦਾ ਉਰੋਂ ਚਲਿਆ ਗਿਆ ਉਹ, ਮੁੜ ਕੇ ਕੱਲ ਹੀ ਉਸਨੇ ਰਜਾਇਨ ਪਾਇਆ, ਮੁੜ ਕੇ ਉਹ ਬ੍ਰਾਂਚ ਆਇਆ ਨਹੀਂ, ਨਾ ਮੇਰਾ ਫੋਨ ਪਿਕ ਕੀਤਾ। ਤੇ ਸਵੇਰੇ ਉਹਨੂੰ ਮੈਂ ਕਿਹਾ ਵੀ ਦੇਖੋ, ਰਜਾਇਨ ਪਾਉਂਦਾ ਬੰਦਾ ਤਾਂ ਤਿੰਨ ਮਹੀਨਿਆਂ ਦਾ ਘੱਟੋ ਘੱਟ ਨੋਟਿਸ ਪੀਰੀਅਡ ਸਰਵ ਕਰਨਾ ਪੈਂਦਾ। ਜਾਂ ਤਾਂ ਉਹਨੂੰ ਕਿਹਾ ਵੀ ਮੈਡੀਕਲ ਦੇ ਦੇ ਆਪਣਾ, ਵੀ ਮੈਂ ਨਹੀਂ ਕਰਨੀ। ਮੈਨੂੰ ਉਹਨੇ ਸਵੇਰ ਕਾਲ ਕੀਤੀ ਤੇ ਮੈਨੂੰ ਕਹਿੰਦਾ ਵੀ ਮੈਂ ਨਹੀਂ ਜੌਬ ਕਰਨੀ, ਮੈਂ ਆਪਣਾ ਰਜਾਇਨ ਪਾਤਾ ਜੋ ਮੈਂ ਮੈਂ- ਕਹਿੰਦਾ ਆਪਣਾ ਮੈਂ ਨਹੀਂ ਕੋਈ ਕੰਮ ਕਰਨਾ ਹੈਗਾ। ਉਹ ਠੀਕ ਹੈ ਵੀ ਨਹੀਂ ਕਰਨਾ ਹੈਗਾ, ਸਾਡੀ ਬਹਿਸ।
ਉਹਦੇ ਸੀਨੀਅਰ ਹੋ ਤੁਸੀਂ?
ਹਾਂਜੀ, ਮੈਂ ਮੈਨੂੰ ਰਿਪੋਰਟਿੰਗ ਹੈ, ਮੈਂ ਉਹਦਾ ਰਿਪੋਰਟਿੰਗ ਮੈਨੇਜਰ ਹਾਂ।
ਓਕੇ।
ਸਵੇਰੇ ਮੈਂ ਬ੍ਰਾਂਚ ਆਇਆ, ਬਹਿਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਉਰੇ ਅੰਦਰ ਕੁੜੀਆਂ ਬੈਠੀਆਂ ਨੇ, ਉਹਨੂੰ ਬਾਂਹ ਤੋਂ ਫੜਿਆ, ਮੈਂ ਚਲਾ ਯਾਰ ਬਾਹਰ ਗੱਲ ਕਰਦੇ ਆ। ਉਹਨੇ ਆ ਦੇਖੋ ਤੁਹਾਡੇ ਸਾਹਮਣੇ ਆ ਦਾਗ ਤੇ ਆ ਮੇਰੀ ਰੁਮਾਲ ਦੇਖ ਸਕਦੇ ਹੋ ਬਲੱਡ ਨਾਲ ਲਿਬੜੀ ਵੀ ਆ। ਉਹਨੇ ਪਹਿਲੇ ਚ ਮੇਰੇ ਮੂੰਹ ਤੇ ਥੱਪੜ ਮਾਰਿਆ।
ਬੈਂਕ ਦੇ ਵਿੱਚ ਕਰਮਚਾਰੀ ਹੱਥੋਂ ਪਾਈ ਹੋ ਗਏ ਨੇ ਤੇ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿੱਥੇ ਬੈਂਕ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੋ ਜਾਂਦੀਆਂ ਨੇ। ਬੈਂਕ ਦੇ ਵਿੱਚ ਸੀਨੀਅਰ ਨੇ ਜੂਨੀਅਰ ਬੈਂਕ ਮੁਲਾਜ਼ਮ ਦਾ ਕੁਟਾਪਾ ਚਾੜ ਦਿੱਤਾ ਹੈ ਤੇ ਕੋਲ ਬੈਠੀ ਮੈਡਮ ਤੱਕ ਨੂੰ ਭਾਜੜਾਂ ਪੈ ਗਈਆਂ ਨੇ। ਤਸਵੀਰਾਂ ਵੇਖੋ ਕਿ ਕਿਵੇਂ ਇਹ ਦੋਵੇਂ ਸ਼ਖਸ ਆਪਸ ਦੇ ਵਿੱਚ ਲੜਦੇ ਭਿੜਦੇ ਨਜ਼ਰ ਆ ਰਹੇ ਨੇ ਤੇ ਤਸਵੀਰਾਂ ਬੈਂਕ ਦੇ ਵਿੱਚ ਲੱਗੇ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਦਰਅਸਲ ਸੀਨੀਅਰ ਤੇ ਜੂਨੀਅਰ ਮੁਲਾਜ਼ਮ ਦੇ ਵਿੱਚ ਬੈਂਕ 'ਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋਇਆ ਤੇ ਵੇਖੋ ਕਿਵੇਂ ਖੂਨੀ ਝੜਪ ਦੇ ਵਿੱਚ ਇਹ ਤਕਰਾਰ ਬਦਲ ਗਈ ਹੈ, ਜੰਮ ਕੇ ਉਸ ਸ਼ਖਸ ਦਾ ਕੁਟਾਪਾ ਚਾੜ ਦਿੱਤਾ ਗਿਆ।
ਮਸਲਾ ਐਕਚੁਅਲੀ ਇਹ ਸੀ ਜੀ, ਮੈਂ ਪਾ ਚੁੱਕਿਆ ਰਜਾਇਨ ਜੀ ਪਰਸੋਂ ਚੌਥੇ ਦਾ ਜੀ, ਕਿਉਂਕਿ ਇਹ ਬੰਦੇ ਦਾ ਮਿਸਬਿਹੇਵ ਇੰਨਾ ਜ਼ਿਆਦਾ ਆ। ਮੇਰੇ ਤੋਂ ਇਲਾਵਾ ਦੋ ਬੰਦੇ ਹੋਰ ਸੀ ਜਿਹੜੇ ਕਿ ਇਸੇ ਕਰਕੇ ਉੱਥੋਂ ਛੱਡ ਕੇ ਚਲੇ ਗਏ। ਉਹਨਾਂ ਨੇ ਨੋਟਿਸ ਸਰਵ ਨਹੀਂ ਕੀਤਾ, ਉਹ ਘਰੇ ਬੈਠੇ ਨੇ। ਉਹ ਐਸਐਮ ਨੇ ਜੀ ਅਮਰੀਕ ਸਿੰਘ, ਠੀਕ ਹੈ ਜੀ, ਮੇਰੇ ਰਿਪੋਰਟਿੰਗ ਮੈਨੇਜਰ ਨੇ ਮੈਨੂੰ ਰਾਤ ਸਾਢੇ ਛੇ ਵਜੇ ਫੋਨ ਕਰ ਰਹੇ ਨੇ ਵੀ ਤੂੰ ਘਰੋਂ ਵਾਪਸ ਆ, ਕਿਸੇ ਕਸਟਮਰ ਦੇ ਨਾਲ ਜਾ, ਉਹਦੇ ਘਰੋਂ ਜਾ ਕੇ ਸਾਈਨ ਕਰਾ ਕੇ ਲੈ ਕੇ ਆ ਉਹਦੀ ਜਨਾਨੀ ਦੇ। ਕੀ ਬੈਂਕ ਅਲਾਉ ਕਰਦੀ ਹੈ ਵੀ ਰਾਤ ਨੂੰ ਸਾਢੇ ਸੱਤ ਵਜੇ ਕਿਸੇ ਘਰੇ ਜਾਣਾ ਜੀ? ਮੈਂ ਉਹਨਾਂ ਕਿਹਾ, ਮੈਂ ਸਰ ਮੈਂ ਨਹੀਂ ਆ ਸਕਦਾ, ਐਕਚੁਅਲੀ ਮੈਂ ਵਹਾਂ ਬਿਮਾਰ ਆ ਜੀ, ਮੈਂ ਨਹੀਂ ਆ ਸਕਦਾ ਨਾ ਵਾਪਸ ਸਾਢੇ ਸੱਤ ਵਜੇ।
ਤੁਸੀਂ ਰਿਜ਼ਾਈਨ ਵੀ ਪਾਇਆ ਹੋਇਆ?
ਮੈਂ ਰਿਜ਼ਾਈਨ ਪਾਇਆ ਹੋਇਆ ਜੀ। ਤੇ ਅੱਜ ਸਵੇਰੇ ਆਪਣੇ ਮੈਡਮ ਨੇ ਸਨਾਜ ਜੀ, ਉਹਨਾਂ ਨੂੰ ਕਹਿੰਦੇ ਗੱਲ ਕਰਾਓ। ਮੈਂ ਅਸੀਂ ਨੌ ਵੱਜ ਕੇ ਇੱਕ ਮਿੰਟ ਤੇ ਐਂਟਰੀ ਕਰੀ ਹੈ ਜੀ, ਮੈਡਮ ਆਏ ਨੇ ਜੀ, ਫੋਟੋ ਲੋਕੇਸ਼ਨ ਪਾਈ ਹੈ ਜੀ। ਉਹਨਾਂ ਨੂੰ ਕਹਿੰਦੇ ਕਹਿੰਦੇ ਗੱਲ ਕਰਾ, ਉਹਨਾਂ ਨੇ ਫੋਨ ਆਨ ਕੀਤਾ ਜੀ ਤੇ ਸਾਨੂੰ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ ਫੋਨ ਦੇ ਵਿੱਚ ਮੈਡਮ ਦੇ ਸਾਹਮਣੇ ਜੀ। ਫਿਰ ਉਸ ਤੋਂ ਉਸ ਤੋਂ ਬਾਅਦ ਮੈਂ ਐਚ ਆਰ ਮੈਡਮ ਨੂੰ ਮੇਲ ਪਾਈ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਠੀਕ ਹੈ ਜੀ, ਮੇਲ ਪਾਈ ਜੀ ਤੇ ਉਸ ਤੋਂ ਬਾਅਦ ਵਿੱਚ ਮੈਨੂੰ ਇਹ ਕਹਿੰਦੇ ਤੇ ਮੇਲ ਕਿਉਂ ਪਾਈ ਹੈ ਮੇਰੇ ਵਿਰੁੱਧ?
ਕੱਲ ਤਿੰਨ ਵਜੇ ਦਾ ਉਰੋਂ ਚਲਿਆ ਗਿਆ ਉਹ, ਮੁੜ ਕੇ ਕੱਲ ਹੀ ਉਸਨੇ ਰਿਜ਼ਾਈਨ ਪਾਇਆ, ਮੁੜ ਕੇ ਉਹ ਬ੍ਰਾਂਚ ਆਇਆ ਨਹੀਂ, ਨਾ ਮੇਰਾ ਫੋਨ ਪਿਕ ਕੀਤਾ। ਤੇ ਸਵੇਰੇ ਉਹਨੂੰ ਮੈਂ ਕਿਹਾ ਵੀ ਦੇਖੋ, ਰਿਜ਼ਾਈਨ ਪਾਉਂਦਾ ਬੰਦਾ ਤਾਂ ਤਿੰਨ ਮਹੀਨਿਆਂ ਦਾ ਘੱਟੋ ਘੱਟ ਨੋਟਿਸ ਪੀਰੀਅਡ ਸਰਵ ਕਰਨਾ ਪੈਂਦਾ। ਜਾਂ ਤਾਂ ਉਹਨੂੰ ਕਿਹਾ ਵੀ ਮੈਡੀਕਲ ਦੇ ਦੇ ਆਪਣਾ, ਵੀ ਮੈਂ ਨਹੀਂ ਕਰਨੀ। ਮੈਨੂੰ ਉਹਨੇ ਸਵੇਰ ਕਾਲ ਕੀਤੀ ਤੇ ਮੈਨੂੰ ਕਹਿੰਦਾ ਵੀ ਮੈਂ ਨਹੀਂ ਜੌਬ ਕਰਨੀ, ਮੈਂ ਆਪਣਾ ਰਿਜ਼ਾਈਨ ਪਾਤਾ, ਜੋ ਮੈਂ ਕਹਿੰਦਾ ਆਪਣਾ ਮੈਂ ਨਹੀਂ ਕੋਈ ਕੰਮ ਕਰਨਾ ਹੈਗਾ। ਉਹ ਠੀਕ ਹੈ ਵੀ ਨਹੀਂ ਕਰਨਾ ਹੈਗਾ, ਸਾਡੀ ਬਹਿਸ।
ਉਹਦੇ ਸੀਨੀਅਰ ਹੋ ਤੁਸੀਂ?
ਹਾਂਜੀ, ਮੈਂ ਮੈਨੂੰ ਰਿਪੋਰਟਿੰਗ ਹੈ, ਮੈਂ ਉਹਦਾ ਰਿਪੋਰਟਿੰਗ ਮੈਨੇਜਰ ਹਾਂ।
ਓਕੇ।
ਸਵੇਰੇ ਮੈਂ ਬ੍ਰਾਂਚ ਆਇਆ, ਬਹਿਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਉਰੇ ਅੰਦਰ ਕੁੜੀਆਂ ਬੈਠੀਆਂ ਨੇ, ਉਹਨੂੰ ਬਾਂਹ ਤੋਂ ਫੜਿਆ, ਮੈਂ ਚਲਾ ਯਾਰ ਬਾਹਰ ਗੱਲ ਕਰਦੇ ਆ। ਉਹਨੇ ਆ ਦੇਖੋ ਤੁਹਾਡੇ ਸਾਹਮਣੇ ਆ ਦਾਗ ਤੇ ਆ ਮੇਰੀ ਰੁਮਾਲ ਦੇਖ ਸਕਦੇ ਹੋ, ਬਲੱਡ ਨਾਲ ਲਿਬੜੀ ਵੀ ਆ। ਉਹਨੇ ਪਹਿਲੇ ਚ ਮੇਰੇ ਮੂੰਹ ਤੇ ਥੱਪੜ ਮਾਰਿਆ।